ਮਿੰਟੂ ਜੀ, ਇੱਕ ਨਾ ਪਾਰਟੀ ਦਫ਼ਤਰ ਦੀ ਜ਼ਮੀਨ ਦਾ ਕੋਈ ਰੌਲਾ ਪਿਆ ਹੋਇਆ। ਕਹਿੰਦੇ ਮਾਨ ਸਾਹਿਬ ਨੇ ਕਾਫੀ ਪਹਿਲਾਂ ਬਿਆਨ ਦਿੱਤਾ ਸੀਗਾ ਕਿ ਕਹਿੰਦੇ ਕਿ ਅਸੀਂ ਜ਼ਮੀਨ ਵਾਸਤੇ ਅਰਜ਼ੀ ਲਾਈ ਹੋਈ ਹੈ, ਅਸੀਂ ਜ਼ਮੀਨ ਵਾਸਤੇ ਮੰਗ ਕੀਤੀ ਹੋਈ ਹੈ, ਤੇ ਹੁਣ ਕਹਿੰਦੇ ਕਿ ਨਾ ਤੇ ਅਰਜ਼ੀ ਨਿਕਲੀ ਨਾ ਜ਼ਮੀਨ ਨਿਕਲੀ। ਇਹ ਕੀ ਮਸਲਾ ਹੈ ਜੀ? ਇਹਦੇ 'ਚ ਤੇ ਕੁਝ ਹੋਰ ਹੀ ਕੁਝ ਸਾਹਮਣੇ ਆ ਰਿਹਾ ਗੱਲਾਂ।
ਹਾਂਜੀ, ਦੇਖੋ, ਇਹਨਾਂ ਨੇ ਨਾ ਸ਼ਾਇਦ ਜੁਲਾਈ 23 ਦੇ ਵਿੱਚ ਇੱਕ ਗੱਲ ਕਹੀ ਸੀ ਮਾਨ ਸਾਹਿਬ ਹੋਰਾਂ ਨੇ ਕਿ ਅਸੀਂ ਚਿੱਠੀ ਲਿਖੀ ਆ ਕਿ ਅਸੀਂ ਨੈਸ਼ਨਲ ਪਾਰਟੀ ਬਣ ਚੁੱਕੇ ਆ, ਪੰਜਾਬ ਦੇ ਵਿੱਚ ਸਾਡੀ ਸਰਕਾਰ ਚੱਲਦੀ ਆ, ਤੇ ਇਹ ਸਾਨੂੰ ਜਿਵੇਂ ਅਕਾਲੀ ਦਲ ਬਾਦਲ ਕੋਲ ਆ, ਕਾਂਗਰਸ ਕੋਲ ਆ, ਭਾਜਪਾ ਕੋਲ ਆ, ਕਿ ਆਪਣਾ ਦਫ਼ਤਰ ਹੈ, ਉਹਦੇ ਵਾਸਤੇ ਸਾਨੂੰ ਇਹ ਜ਼ਮੀਨ ਨਹੀਂ ਦਿੰਦੇ।
ਹੂੰ ਹੂੰ ਜੀ। ਹੂੰ
ਉਹ ਇੱਕ RTI ਪਾਈ ਆ, RTI ਦਾ ਜਿਹੜਾ ਜਵਾਬ ਆਇਆ ਉਹ ਬੜਾ ਹੈਰਾਨ ਕਰਦਾ ਹੈ।
ਹੂੰ ਜੀ।
ਚੰਡੀਗੜ੍ਹ ਪ੍ਰਸ਼ਾਸਨ ਨੇ ਜਵਾਬ ਦਿੱਤਾ ਕਿ ਕਦੇ ਵੀ ਇਹਨਾਂ ਨੇ ਸਾਨੂੰ ਕੋਈ ਦਰਖਾਸਤ ਜਾਂ ਚਿੱਠੀ ਭੇਜੀ ਹੋਈ ਨਹੀਂ ਹੈ।
ਅੱਛਾ, ਐਵੇਂ ਹੀ ਮਤਲਬ ਹਵਾ 'ਚ ਹੀ ਚਿੱਠੀਆਂ ਤੇ ਹਵਾ 'ਚ ਹੀ ਦਫ਼ਤਰ।
ਇਹ ਬਈ ਹੁਣ ਮੈਂ ਨਹੀਂ ਕਹਿ ਸਕਦਾ ਇੱਥੇ। ਹਾਂ, ਤੈਨੂੰ ਰੋਗ ਚਿੱਠੀਆਂ ਦਾ ਪਾਇਆ, ਤੇਰਾ ਇੱਕ ਵੀ ਜਵਾਬ ਨਹੀਂ ਆਇਆ।
ਹੂੰ
ਇੱਥੇ ਰੋਗ ਨਹੀਂ, ਇੱਥੇ ਇੱਕ ਵੀ। ਵੈਸੇ ਹੁਣ ਅੱਜ ਦੀ ਪੀੜ੍ਹੀ ਨੂੰ ਤੇ ਰੋਗ ਦਾ ਵੀ ਨਹੀਂ ਪਤਾ ਲੱਗਣਾ ਕਿ ਰੋਗ ਕੀ ਹੁੰਦਾ, ਥੱਬਾ ਕੀ ਹੁੰਦਾ ਤੇ ਰੋਗ ਕੀ ਹੁੰਦਾ।
ਜੀ, ਬਿਲਕੁਲ ਜੀ।
ਤਾਂ ਗੱਲ ਇਹ ਆ ਕਿ ਭਾਈ
ਹੂੰ
ਇਹ ਬੜੀ ਅਹਿਮ ਗੱਲ ਹੋ ਜਾਂਦੀ ਆ। ਮੈਂ ਵਾਰ-ਵਾਰ ਕਹਿੰਦਾ ਕਿ ਦੇਖੋ, ਜਿੱਦਾਂ ਮਾਨ ਸਾਹਿਬ ਗੱਲਾਂ ਇਦਾਂ ਦੀਆਂ ਕਰ ਜਾਂਦੇ ਨੇ ਕਈ ਵਾਰ ਕਿ ਲੋਕ ਲੱਭਦੇ ਰਹਿੰਦੇ ਆ ਗੂਗਲ ਕਰ ਕਰਕੇ ਕਿ ਗੱਲ ਯਾਰ ਹੋਈ ਹੋ ਸਕਦੀ ਹੈ ਕਿ ਨਹੀਂ,
ਹੂੰ ਹੂੰ
ਕਿਉਂਕਿ ਕੋਈ ਉਹਦਾ ਸਿਰ ਪੈਰ ਹੀ ਨਹੀਂ ਲੱਭਦਾ ਕਈ ਵਾਰ।
ਜੀ।
ਤੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਹੁਣ ਕੀ ਕਹੀਏ ਕਿ ਇਸ ਚੀਜ਼ ਤੇ ਸਫਾਈ ਵੀ ਨਹੀਂ ਆਪਾਂ ਮੰਗ ਸਕਦੇ ਕਿ ਮਾਮਲਾ ਤੁਹਾਡੀ ਪਾਰਟੀ ਦਾ ਹੈ, ਤੁਸੀਂ ਆਪਣੀ ਪਾਰਟੀ ਪ੍ਰਤੀ ਕਿੰਨੇ ਗੰਭੀਰ ਹੋ।
ਹੂੰ ਹੂੰ ਜੀ।
ਉਹ ਕਹਿੰਦੇ ਆ ਕਿ ਅਸੀਂ ਤਦੇ ਹੀ ਕੋਈ ਵਿਚਾਰ ਕਰ ਸਕਦੇ ਆ ਜੇ ਸਾਡੇ ਕੋਲ ਕੋਈ ਲਿਖਤੀ ਆਏਗਾ।
ਹੂੰ ਬਿਨਾਂ ਮੰਗੇ ਤੇ ਦਿੰਦਾ ਵੀ ਕੌਣ ਹੈ?
ਇਹ ਕਹਿੰਦੇ ਜੀ ਅਸੀਂ ਲਿਖ ਚੁੱਕੇ ਸੀਗੇ, ਜੁਲਾਈ 'ਚ ਇਹਨਾਂ ਨੇ ਦਾਅਵਾ ਕੀਤਾ 23 'ਚ।
ਹੂੰ
ਉਹ ਕਹਿੰਦੇ ਜੀ ਸਾਡੇ ਕੋਲ ਕੋਈ ਚਿੱਠੀ ਨਹੀਂ ਆਈ।
ਜੀ।
ਤਾਂ ਆਪਣੇ ਆਪ ਦੇ ਵਿੱਚ ਫਿਰ ਇੱਕ ਸਵਾਲ ਪੈਦਾ ਹੋ ਜਾਂਦਾ ਹੈ ਕਿ ਕੀ ਮਾਨ ਸਾਹਿਬ ਕੋਈ ਰੇੜ ਤਾਂ ਨਹੀਂ ਗਏ, ਕਿਉਂਕਿ ਜਦੋਂ ਫਲੋ 'ਚ ਹੁੰਦੇ ਆ ਕਈ ਵਾਰ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਪਤਾ ਹੀ ਆ।
ਹੂੰ ਜੀ।
ਤਾਂ ਦੂਜੇ ਪਾਸੇ ਇਹਨਾਂ ਦੇ ਜਿਹੜੇ ਹੈਗੇ ਨੇ ਬੁਲਾਰੇ ਸੰਨੀ ਆਹਲੂਵਾਲੀਆ ਜੀ, ਨੇਤਾ ਨੇ ਇਹਨਾਂ ਦੇ ਚੰਡੀਗੜ੍ਹ ਤੋਂ ਸ਼ਾਇਦ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮੰਗ ਕੀਤੀ ਆ ਪਰ ਇਹ ਗੌਰ ਨਹੀਂ ਕਰਦੇ ਜੀ।
ਹੂੰ ਜੀ।
ਪਰ ਉਹ ਲਿਖਤ ਦੇ ਵਿੱਚ ਹੈ ਕਿ ਨਹੀਂ ਹੈ, ਇਸ ਗੱਲ ਦਾ ਇਲਮ ਕਿਸੇ ਨੂੰ ਨਹੀਂ ਹੈ ਜੀ।
ਹੂੰ ਬਿਲਕੁਲ ਬਿਲਕੁਲ, ਰਿਕਾਰਡ 'ਚ ਜੇ ਨਹੀਂ ਹੈ ਤਾਂ ਫਿਰ ਸੱਚੀ ਹੈਰਾਨ ਕਰਨ ਵਾਲੀ ਗੱਲ ਹੈ। ਜਗਜੀਤ ਸਿੰਘ ਜੀ ਕਹਿ ਰਹੇ ਨੇ ਕਿ ਕੈਬਨਿਟ ਮੰਤਰੀਆਂ ਦੇ ਕਹਿੰਦੇ ਇਹ ਜਿਹੜੀਆਂ ਮੀਟਿੰਗਾਂ ਤਾਂ ਬੁਲਾ ਲੈਂਦੇ ਆ, ਪਰ ਕਹਿੰਦੇ ਜਿਹੜੇ ਮਾਹਿਰ ਹੁੰਦੇ ਆ ਪਾਣੀਆਂ ਦੇ ਉਹਨਾਂ ਨੂੰ ਬੁਲਾਉਂਦੇ ਨਹੀਂ। ਔਰ ਇੱਕ ਮਿੱਤਰ ਹੋਰ ਵੀ ਕਹਿ ਰਹੇ ਨੇ ਕਿ ਕਾਫੀ ਸੁਹਿਰਦ ਬੰਦੇ ਹੈਗੇ ਆ, ਜਗਜੀਤ ਸਿੰਘ ਜੀ ਹੀ ਕਹਿ ਰਹੇ ਨੇ, ਉਹਨਾਂ ਨੂੰ ਬੁਲਾ ਲੈਣਾ ਚਾਹੀਦਾ ਹੁੰਦਾ ਪਾਣੀਆਂ ਦੇ ਮਾਮਲੇ 'ਤੇ। ਔਰ ਇੱਕ ਮਿੱਤਰ ਕਹਿ ਰਹੇ ਸੀ ਕਿ ਸਿਰਫ ਰਾਜਨੀਤੀ ਕਰਨੀ ਹੈ।